ਆਪ ਪ੍ਰੈਜ਼ੀਡੈਂਟ ਔਰ ਕੈਬਨਿਟ ਮੰਤਰੀ ਅਮਨ ਅਰੋੜਾ ਜੀ ਸਾਡੇ ਨਾਲ ਨੇ। ਅਰੋੜਾ ਸਾਹਿਬ, ਸੁਖਦੇਵ ਸਿੰਘ ਢੀਂਡਸਾ ਜੀ ਦਾ ਜਾਣਾ ਸੰਗਰੂਰ ਲਈ ਵੱਡਾ ਘਾਟਾ ਹੈ, ਰਾਜਨੀਤਿਕ ਖੇਤਰ ਲਈ ਵੀ ਇੱਕ ਵੱਡਾ ਘਾਟਾ ਹੈ।
ਇਕੱਲੇ ਸੰਗਰੂਰ ਲਈ ਨਹੀਂ, ਪੰਜਾਬ ਦੇ ਲਈ ਵੱਡਾ ਘਾਟਾ ਹੈ। ਉਹਨਾਂ ਦਾ ਬਹੁਤ ਲੰਬਾ ਸਮਾਂ ਰਾਜਨੀਤਿਕ ਸਫ਼ਰ ਰਿਹਾ ਔਰ ਇਸ ਸਫ਼ਰ ਦੌਰਾਨ ਪੰਜਾਬ ਨੂੰ ਔਰ ਅਕਾਲੀ ਸਫਾ ਨੂੰ ਬਹੁਤ ਵੱਡਾ ਉਹਨਾਂ ਦਾ ਯੋਗਦਾਨ ਰਿਹਾ। ਸੋ ਮੈਂ ਸਮਝਦਾ ਕਿ ਜਦੋਂ ਇਹੋ ਜਿਹੇ ਲੋਕ ਸਮਾਜ ਦੇ ਵਿੱਚੋਂ ਜਾਂਦੇ ਨੇ ਤੇ ਉਹ ਘਾਟਾ ਲੰਮਾ ਸਮਾਂ ਮਹਿਸੂਸ ਕੀਤਾ ਜਾਂਦਾ। ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ਣ ਔਰ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ।
ਅਸੀਂ ਉਹਨਾਂ ਦੇ ਪੁਰਾਣੇ ਸਾਥੀਆਂ ਨਾਲ ਪਿੰਡ 'ਚ ਗੱਲਬਾਤ ਕਰਦੇ ਪਏ ਸੀ, ਉਹ ਬਚਪਨ ਦੀਆਂ ਗੱਲਾਂ ਦੱਸਦੇ ਸੀ, ਜਦੋਂ ਰਾਜਨੀਤੀ 'ਚ ਆਏ ਉਹਨਾਂ ਨੇ ਤੁਹਾਡੇ ਫਾਦਰ ਸਾਹਿਬ ਦਾ ਜ਼ਿਕਰ ਕਰਦਿਆਂ ਦੱਸਿਆ, ਉਹਨਾਂ ਨਾਲ ਸਾਂਝ ਸਾਂਝੀ ਕੀਤੀ ਪਿੰਡ ਵਾਲਿਆਂ ਨੇ।
ਦੇਖੋ, ਮੈਂ ਸਮਝਦਾ ਕਿ ਪਹਿਲਾਂ ਪਿਛਲੇ ਸਮਿਆਂ ਦੇ ਵਿੱਚ ਰਾਜਨੀਤੀ ਦੇ ਵਿੱਚ ਜਿੰਨੇ ਅੱਜ ਦੀ ਤਾਰੀਖ ਦੇ ਵਿੱਚ ਵਖਰੇਵੇਂ ਨੇ ਜਾਂ ਕੁੜੱਤਣ ਨੇ, ਉਹ ਨਹੀਂ ਸੀਗੀ। ਮੇਰੇ ਫਾਦਰ ਸਾਹਿਬ ਔਰ ਸਾਡੇ ਢੀਂਡਸਾ ਸਾਹਿਬ, ਉਹ ਚਾਹੇ ਆਹਮਣੇ ਸਾਹਮਣੇ ਇਲੈਕਸ਼ਨ ਲੜਦੇ ਰਹੇ, 97 ਦੀ ਇਲੈਕਸ਼ਨ ਦੋਨਾਂ ਨੇ ਆਹਮਣੇ ਸਾਹਮਣੇ ਲੜੀ, ਚ ਮੇਰੇ ਫਾਦਰ ਸਾਹਿਬ ਜਿੱਤੇ, ਢੀਂਡਸਾ ਸਾਹਿਬ ਥੋੜ੍ਹੇ ਜਿਹੇ ਮਾਰਜਨ ਤੇ ਹਾਰੇ, ਪਰ ਫਿਰ ਵੀ ਇਲੈਕਸ਼ਨ ਦਾ ਜਿਹੜਾ ਮਾਹੌਲ ਹੁੰਦਾ ਸੀਗਾ, ਉਹ ਇਲੈਕਸ਼ਨਾਂ ਤੋਂ ਮਗਰੋਂ ਖਤਮ ਹੋ ਜਾਂਦਾ ਸੀਗਾ। ਉਸ ਤੋਂ ਬਾਅਦ ਫਿਰ ਇੱਕ ਲੋਕਾਂ ਦੇ ਔਰ ਸਮਾਜ ਦੇ ਭਲੇ ਦੇ ਲਈ ਲੋਕ ਇਕੱਠੇ ਰਲ ਮਿਲ ਕੇ ਕੰਮ ਚੱਲਦੇ ਸੀਗੇ। ਸੋ ਉਹ ਜਿਹੜਾ ਸਮਾਂ ਸੀਗਾ, ਮੈਂ ਸਮਝਦਾ ਕਿ ਉਹਦੇ ਨਾਲ ਹੀ ਤਰੱਕੀਆਂ ਨੇ ਜਿਹੜੀਆਂ ਹੋ ਸਕਦੀਆਂ ਨੇ ਔਰ ਜੋ ਪ੍ਰਮਾਤਮਾ ਨੇ ਜਿਹਨੂੰ ਦੇਣਾ ਹੈ, ਉਹ ਦੇ ਹੀ ਦੇਣਾ ਹੈ। ਮੇਰੇ ਫਾਦਰ ਸਾਹਿਬ ਤੋਂ 97 ਦੇ ਵਿੱਚ ਢੀਂਡਸਾ ਸਾਹਿਬ ਹਾਰ ਕੇ ਫਿਰ ਰਾਜ ਸਭਾ ਦੇ ਵਿੱਚ ਤੇ ਫਿਰ ਕੇਂਦਰ ਦੇ ਵਿੱਚ ਵਜ਼ੀਰ ਬਣ ਗਏ ਔਰ ਇਸ ਗੱਲ ਦਾ ਉਹਨਾਂ ਨੇ ਵਰਣਨ ਜ਼ਿਕਰ, ਜਦੋਂ ਮੇਰੇ ਫਾਦਰ ਸਾਹਿਬ ਦੀ ਡੈਥ ਹੋਈ, ਉਹਨਾਂ ਨੇ ਉਹਨਾਂ ਦੇ ਭੋਗ ਦੇ ਉੱਪਰ ਵੀ ਜ਼ਿਕਰ ਕੀਤਾ ਕਿ ਜੇ ਭਗਵਾਨ ਦਾਸ ਮੈਨੂੰ ਨਾ ਹਰਾਉਂਦੇ ਤੇ ਮੈਂ ਸ਼ਾਇਦ ਕੇਂਦਰੀ ਮੰਤਰੀ ਨਾ ਬਣਦਾ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਚਾਹੇ ਸਿਆਸੀ ਵਖਰੇਵੇਂ ਹੋਣ, ਪਰ ਇੱਕ ਜਿਹੜੀ ਇੱਕ ਦੂਜੇ ਪ੍ਰਤੀ ਪਿਆਰ ਸਤਿਕਾਰ ਸੀ ਜਿਹੜਾ, ਉਹ ਪਹਿਲਾਂ ਵੀ ਸੀਗਾ ਤੇ ਹੋਣਾ ਵੀ ਚਾਹੀਦਾ ਰਾਜਨੀਤੀ 'ਚ। ਇਸ ਪੱਖੋਂ ਢੀਂਡਸਾ ਸਾਹਿਬ ਦੀ ਕਦਰ ਹੈ ਜਿਹੜੀ, ਉਹ ਬਹੁਤ ਵੱਡੀ ਹੈ ਸਾਡੇ ਮਨ ਦੇ ਵਿੱਚ ਔਰ ਸਾਰਿਆਂ ਦੇ ਮਨ ਦੇ ਵਿੱਚ।
ਪੁਰਾਣੇ ਲੀਡਰ ਜਿਹੜੇ ਸੀਗੇ, ਭਾਵੇਂ ਤੁਹਾਡੇ ਫਾਦਰ ਸਾਹਿਬ, ਭਾਵੇਂ ਢੀਂਡਸਾ ਸਾਹਿਬ, ਭਾਵੇਂ ਹੋਰ ਵੀ, ਉਹ ਰਾਜਨੀਤੀ ਤੋਂ ਉੱਪਰ ਆਪਸੀ ਮੁਹੱਬਤ ਨੂੰ ਰੱਖਦੇ ਸੀ।
ਬਿਲਕੁਲ ਹੋਣਾ ਵੀ ਚਾਹੀਦਾ ਜੀ। ਜੇ ਤੁਸੀਂ ਨਿੱਜੀ ਤੂੰ ਤੜਾਵਾਂ ਦੇ ਵਿੱਚ, ਜੇ ਨਿੱਜੀ ਰੰਜਿਸ਼ਾਂ ਦੇ ਵਿੱਚ ਪੈ ਜਾਓ ਤੇ ਲੋਕਾਂ ਦੇ ਮੁੱਦੇ ਪਿੱਛੇ ਰਹਿ ਜਾਂਦੇ ਨੇ। ਸੋ ਮੈਂ ਸਮਝਦਾ ਕਿ ਹਾਂ, ਰਾਜਨੀਤੀ ਇਲੈਕਸ਼ਨ ਦੇ ਦੌਰਾਨ ਤੁਸੀਂ 10 ਦਿਨ, 15 ਦਿਨ ਜੋ ਬਿਆਨਬਾਜ਼ੀਆਂ ਕਰਨੀਆਂ ਨੇ ਕਰੋ, ਪਰ ਉਸ ਨੂੰ ਨਿੱਜੀ ਲੜਾਈਆਂ ਤੱਕ ਜਾਂ ਕਿੜਾਂ ਤੱਕ ਲੈ ਕੇ ਜਾਣ ਦਾ ਮੈਂ ਸਮਝਦਾ ਕਿ ਉਹ ਨਹੀਂ ਹੋਣਾ ਚਾਹੀਦਾ ਹੈਗਾ। ਤੇ ਇਹ ਚੀਜ਼ ਮੈਂ ਸਮਝਦਾ ਕਿ ਅੱਜ ਦੀ ਤਰੀਕ ਤੇ ਸਾਰੇ ਰਾਜਨੀਤਿਕ ਲੋਕਾਂ ਨੂੰ ਹੀ ਇਸ ਚੀਜ਼ ਦੀ ਗੌਰ ਰੱਖਣੀ ਚਾਹੀਦੀ ਹੈ। ਸੋ ਢੀਂਡਸਾ ਸਾਹਿਬ ਦਾ ਲੰਬਾ ਸਫ਼ਰ ਰਾਜਨੀਤੀ ਦੇ ਵਿੱਚ ਰਿਹਾ, ਸਮਾਜ ਨੂੰ, ਅਕਾਲੀ ਦਲ ਨੂੰ ਬੜਾ ਦੇਣ ਰਹੀ ਹੈ ਤੇ ਮੈਂ ਸਮਝਦਾ ਕਿ ਪੂਰੇ ਪੰਜਾਬ ਨੂੰ ਔਰ ਖਾਸ ਤੌਰ ਸਾਡੇ ਇਸ ਇਲਾਕੇ ਨੂੰ ਉਹਨਾਂ ਦੀ ਇਹ ਕਮੀ ਲੰਮਾ ਸਮਾਂ ਮਹਿਸੂਸ ਹੋਏਗੀ।
ਧੰਨਵਾਦ ਅਰੋੜਾ ਸਾਹਿਬ। ਤਾਂ ਸ਼੍ਰੀ ਅਮਨ ਅਰੋੜਾ ਜੀ, ਕੈਬਨਿਟ ਮਿਨਿਸਟਰ ਪੰਜਾਬ, ਉਹਨਾਂ ਨੇ ਆਪਣੇ ਫਾਦਰ ਸਾਹਿਬ ਸ਼੍ਰੀ ਭਗਵਾਨ ਦਾਸ ਅਰੋੜਾ ਜੀ ਦੇ ਸਮੇਂ 97 ਦੀ ਇਲੈਕਸ਼ਨ ਦਾ ਜ਼ਿਕਰ ਕੀਤਾ। ਉਹ ਗੱਲਾਂ ਸਾਂਝੀਆਂ ਕੀਤੀਆਂ ਕਿ ਜਦੋਂ ਸੁਖਦੇਵ ਸਿੰਘ ਢੀਂਡਸਾ ਜੀ ਉਹਨਾਂ ਦੇ ਬਰਾਬਰ ਚੋਣ ਲੜ ਰਹੇ ਸੀ ਤਾਂ ਉਹ 97 ਦੀ ਚੋਣ ਹਾਰ ਗਏ ਸਨ ਢੀਂਡਸਾ ਸਾਹਿਬ, ਤੇ ਉਸ ਤੋਂ ਬਾਅਦ ਚੋਣ ਹਾਰਨ ਤੋਂ ਬਾਅਦ ਕਿਵੇਂ ਉਹ ਕੇਂਦਰ 'ਚ ਜਾ ਕੇ ਵਜ਼ੀਰ ਬਣੇ ਤੇ ਇਹ ਗੱਲਾਂ ਉਹਨਾਂ ਨੇ ਅਨੇਕਾਂ ਵਾਰ ਜਿਹੜਾ ਹੈਗਾ ਸਾਂਝੀਆਂ ਕੀਤੀਆਂ।